ਸਿਰਫ ਚਾਲੀ ਪੰਤਾਲੀ ਰੁਪਏ ਲਾ ਕੇ ਤੁਸੀਂ ਇੱਕ ਕਿੱਲੇ ਦੀ ਕਣਕ ਦਾ ਬੀਜ ਤਿਆਰ ਕਰਵਾ ਸਕਦੇ ਹੋ। ਹੈਗੀ ਆ ਨਾ ਖੁਸ਼ਖਬਰੀ ਵਾਲੀ ਗੱਲ? ਕਿਸਾਨ ਵੀਰ ਧਿਆਨ ਨਾਲ ਸੁਣ ਲੈਣ। ਲੌਂਗੋਵਾਲ ਦੇ ਵਿੱਚ ਵੀਰ ਨੇ ਮਸ਼ੀਨ ਲਾਈ ਆ ਬੀਜ ਗ੍ਰੇਡਿੰਗ ਦੀ, ਜਿੱਥੇ ਤੁਸੀਂ ਚਾਲੀ ਪੰਤਾਲੀ ਰੁਪਏ ਦੇ ਵਿੱਚ ਕਿੱਲੇ ਦੇ ਬੀਜ ਨੂੰ ਤਿਆਰ ਕਰਵਾ ਸਕਦੇ ਹੋ। ਇਹਦੇ ਵਿੱਚ ਹੋਰ ਵੱਡੀ ਗੱਲ ਇਹ ਵੀ, ਜੇ ਦੇ ਹਿਸਾਬ ਲਾਇਆ ਜਾਵੇ ਤਾਂ ਤੁਹਾਡੀ ਜੇਬ ਚੋਂ ਨਹੀਂ ਜਾਣਗੇ, ਕਿਉਂਕਿ ਅੱਜ ਜੇ ਚਾਲੀ ਕਿਲੋ ਇੱਕ ਕਿੱਲੇ ਦੇ ਵਿੱਚ ਕਣਕ ਪੈਂਦੀ ਆ ਤਾਂ ਕਿਸਾਨ ਪੰਤਾਲੀ ਕਿਲੋ ਪਾਉਂਦਾ ਗਾ, ਤਾਂ ਜੋ ਜਿਹੜਾ ਮਾਜੂ ਦਾਣਾ ਗਾ ਉਹ ਜੇ ਨਾ ਨਿਕਲਿਆ ਤਾਂ ਨੁਕਸਾਨ ਨਾ ਹੋਵੇ। ਜੇ ਉਹ ਮਾਜੂ ਦਾਣਾ ਸਾਈਡ 'ਤੇ ਕੱਢ ਕੇ ਦਾਣੇ ਫੱਕੇ ਦੇ ਕੰਮ ਲਿਆ ਜਾਵੇ ਤਾਂ ਪੰਜ ਕਿਲੋ ਤੁਹਾਡੀ ਕਣਕ ਬਚੂਗੀ। ਜੇ ਹਿਸਾਬ ਲਾਇਆ ਜਾਵੇ ਤਾਂ ਜਿਹੜੇ ਚਾਲੀ ਪੰਤਾਲੀ ਰੁਪਏ ਤੁਸੀਂ ਦੇਣੇ ਨੇ ਤਾਂ ਉਹ ਵੀ ਤੁਹਾਡੇ ਨਹੀਂ ਲੱਗਦੇ। ਇਸ ਕਰਕੇ ਜੇ ਪੂਰੀ ਜਾਣਕਾਰੀ ਲੈਣੀ ਆ, ਵੀਡੀਓ ਦੇ ਕਮੈਂਟ ਦੇ ਵਿੱਚ ਇਸ ਸੰਬੰਧੀ ਮੈਂ ਲੰਮੀ ਵੀਡੀਓ, ਡਿਟੇਲ ਵੀਡੀਓ ਦੇ ਕਮੈਂਟ ਸੈਂਡ ਪਾਊਂਗਾ, ਤੁਸੀਂ ਉੱਥੇ ਜਾ ਕੇ ਦੇਖ ਲਿਓ। ਅਤੇ ਬਾਕੀ ਸਕਰੀਨ 'ਤੇ ਨੰਬਰ ਦਿੱਤਾ ਹੋਇਆ। ਮੋਬਾਇਲ ਸੇਵਾ ਸ਼ੁਰੂ ਕੀਤੀ ਹੋਈ ਹੈ ਨੌਜਵਾਨਾਂ ਨੇ। ਪੰਦਰਾਂ ਕੁ ਦਿਨ ਲੌਂਗੋਵਾਲ ਤੋਂ ਸੌ ਕਿਲੋਮੀਟਰ ਦੇ ਘੇਰੇ 'ਚ ਇਹ ਜਿਹੜੀ ਸੇਵਾਵਾਂ ਦੇਣਗੇ, ਉਸ ਤੋਂ ਬਾਅਦ ਘਰੇ ਮਸ਼ੀਨ ਖੜੂਗੀ, ਤੁਸੀਂ ਇੱਥੇ ਆ ਕੇ ਵੀ ਆਪਣੀ ਬੀਜ ਗ੍ਰੇਡਿੰਗ ਕਰਵਾ ਸਕਦੇ ਹੋ। ਸਕਰੀਨ 'ਤੇ ਨੰਬਰ ਦਿੱਤਾ ਹੈ, ਸੰਪਰਕ ਕਰ ਲਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।